ਮਸ਼ਹੂਰ ਬੰਦੇ ਬਾਰੇ ਅਫਵਾਹਾਂ ਫੈਲਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਉਹਨੂੰ ਐਂ ਹੋ ਗਿਆ, ਹੋਇਆ ਕੁਝ ਨਹੀਂ ਹੁੰਦਾ ਉਹਨੂੰ। ਅਫਵਾਹਾਂ ਦਾ ਮਤਲਬ ਹੀ ਪਹਿਲੀ ਅਫਵਾਹਾਂ ਦਾ ਮਤਲਬ ਹੀ ਮਸ਼ਹੂਰੀ ਹੁੰਦਾ ਅਸਲ 'ਚ। ਜਿੱਦੇ ਤੁਹਾਡੇ ਬਾਰੇ ਅਫਵਾਹ ਫੈਲ ਗਈ, ਸਮਝੋ ਤੁਸੀਂ ਮਸ਼ਹੂਰ ਹੋ ਗਏ। ਤੁਹਾਨੂੰ ਪਤਾ ਮੇਰੇ ਬਾਰੇ ਕੀ ਅਫਵਾਹ ਫੈਲ ਗਈ ਸੀ? ਕਰਮਜੀਤ ਵੀ ਨਾਲ ਹੀ ਸੀ। ਮੈਂ ਲੁਧਿਆਣੇ ਆ ਗਿਆ ਕਲਾਕਾਰੀ ਦੇ ਤੌਰ ਤੇ, ਮੈਂ ਹਿੱਟ ਹੋ ਗਿਆ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ। ਕੁਲਫੀ ਗਰਮਾ ਗਰਮ ਜੇ ਉਹ ਕੈਸਟਾਂ ਆ ਗਈਆਂ। ਉਸ ਵੇਲੇ ਮੋਬਾਈਲ ਹੁੰਦੇ ਨਹੀਂ ਸੀ। ਅਫਵਾਹ ਫੈਲ ਗਈ ਵੀ ਐਕਸੀਡੈਂਟ 'ਚ ਭਗਵੰਤ ਮਾਨ ਤਾਂ ਨਿਬੜ ਗਿਆ ਕੰਮ। ਮੇਰੇ ਯਾਰ ਦੋਸਤ ਜਮਾ ਜਿਹੜੇ ਅਸਲੀ ਜਿਗਰੀ, ਉਹਨਾਂ ਨੇ ਚਾਰ ਪੰਜ ਨੇ ਬਣਾਇਆ ਅਫਸੋਸ ਦਾ ਪ੍ਰੋਗਰਾਮ। ਸਾਡੇ ਪਿੰਡ ਜਾ ਵੜੇ ਸੁਨਾਮ ਤੋਂ। ਪਿੰਡ ਜਾ ਕੇ ਇਹਨਾਂ ਦੇਖਿਆ ਵੀ ਮੇਰੀ ਮਾਂ ਤਾਂ ਚੁੱਲ੍ਹੇ ਚੌਂਕੇ ਤੇ ਕੰਮ ਕਰੀ ਜਾਂਦੀ ਹੈ, ਘਰੇ ਪੱਲੀ ਪੁੱਲੀ ਕੋਈ ਵਿਛੀ ਨਹੀਂ ਹੋਈ, ਵੀ ਕੋਈ ਰੋਣ ਧੋਣ ਵੀ ਨਹੀਂ ਹੈਗਾ ਨਾ। ਕਹਿੰਦੇ ਫਿਰ ਹਜੇ ਪਤਾ ਨਹੀਂ ਲੱਗਿਆ ਹੋਣਾ, ਹਜੇ। ਅੱਛਾ, ਆਪਦੇ ਆਪ ਨੂੰ ਸਹੀ ਕਹਿ ਰਹੇ ਨੇ, ਹਜੇ ਪਤਾ ਨਹੀਂ ਲੱਗਿਆ ਹੋਣਾ। ਅੱਜ ਕੱਲ ਤੁਹਾਨੂੰ ਪਤਾ, ਆਪਾਂ ਵੀ ਨਾ ਦੱਸੀ ਹਜੇ, ਫਿਰ ਐਵੇਂ ਬੇਬੇ ਹੌਕਾ ਨਾ ਲੈ ਜੇ ਹਨਾ, ਕੱਲਾ ਕੱਲਾ ਪੁੱਤ ਹੈ। ਤੇ ਬਹਿ ਗਏ, ਉਹਨੂੰ ਚਾਹ ਬੜਾ ਪਿਆਤੀ ਤੇ ਕੋਈ ਗੱਲਾਂ ਗੱਲਾਂ 'ਚ ਪੁੱਛ ਲਏ, ਹੋਰ ਭਗਵੰਤ ਦਾ ਕ- ਹਾਂ ਭਾਈ, ਕਹਿੰਦੇ, ਘਰ ਦੋ ਘੰਟੇ ਪਹਿਲਾਂ ਫੋਨ ਆ ਕੇ ਹਟਿਆ ਤੇ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ ਕਿਤੇ ਲੁਧਿਆਣੇ ਤੋਂ। ਅੱਛਾ ਅੱਛਾ। ਉਹ ਕਹਿੰਦੇ ਆਪਾਂ ਨੂੰ ਕਦੋਂ ਪਤਾ ਲੱਗਾ? ਉਹ ਕਹਿੰਦੇ ਕੱਲ ਰਾਤ ਮਰਿਆ ਉਹ ਤਾਂ। ਉਹ ਕਹਿੰਦੇ ਦੋ ਘੰਟੇ ਪਹਿਲਾਂ ਫੋਨ ਕਰਕੇ ਹਟਿਆ ਯਾਰ। ਤੇ ਇਹਨਾਂ ਨੇ ਆ ਕੇ ਸੁਨਾਮ ਮੈਨੂੰ ਫੋਨ ਕੀਤਾ। ਮੈਂ ਕਿਤੇ ਸ਼ੋਅ ਤੋਂ ਆਇਆ। ਮੈਂ ਕਿਹਾ, ਕਹਿੰਦੇ ਯਾਰ ਤੂੰ ਕਿਵੇਂ ਹੈ? ਮੈਂ ਠੀਕ ਹੈ। ਜਿਉਂਦਾ ਹੈ? ਮੈਂ ਕਿਹਾ ਯਾਰ ਜੇ ਬੋਲਦਾ ਮੈਂ ਜਿਉਂਦਾ ਹੀ ਆ। ਕਹਿੰਦੇ ਯਾਰ ਅਸੀਂ ਤਾਂ ਅਫਸੋਸ ਕਰਿਆ ਅੱਜ ਯਾਰ। ਆ ਨਾਲ ਹੀ ਸੀ ਬਈ ਤੂੰ। ਹਾਂ, ਇਹ ਨਿਬੇੜਿਆ ਹੀ ਸੀ ਕੰਮ। ਸੋ ਇਹੀ ਇਹੀ।